ਪੁੱਤ, ਰੋਟੀ ਲਿਆ ਤੇਰੀ ਮੰਮੀ ਤੋਂ।
ਲਿਆਉਣਾ ਤਾਏ। ਲੈ ਤਾਇਆ।
ਲਿਆ ਸ਼ੇਰਾ, ਲਿਆ। ਰੋਟੀ ਵਾਲਾ ਤਾਂ ਨਿਬੜਿਆ, ਹੁਣ ਚੱਲਦੇ ਆ ਮਾਰ ਤੇ।
ਚੱਲ ਪਿਆ। ਇਹ ਨਹੀਂ ਸਾਲਾ ਟਿਕਦਾ, ਇਹ ਤਾਂ ਟਿਕ ਕੇ ਬੈਠਿਆ ਜਾਂਦਾ।
ਰੂਪ ਘਰੀਂ ਐ?
ਹਾਂ ਤਾਇਆ।
ਪੁੱਤ, ਤੇਰਾ ਬਾਪੂ?
ਬਾੜੀ ਗੁੱਡ ਰਿਹਾ, ਘਰੀਂ ਐ।
ਅੱਛਾ। ਹੋਰ ਵੀ ਰੂਪ?
ਹੋਰ ਵੀ ਜੈਲੇ, ਕੀ ਹਾਲ ਹੈ?
ਠੀਕ ਹੈ, ਤੂੰ ਸੁਣਾ?
ਹੋਰ ਵਧੀਆ ਹੈ?
ਹਾਂ ਹਾਂ, ਕੀ ਕਰ ਰਿਹਾ? ਗੱਠੇ ਗੁੱਡ ਰਿਹਾ?
ਹੋਰ ਗੱਠੇ ਗੁੱਡ ਰਿਹਾ ਸੀ ਬਾਈ।
ਅੱਛਾ। ਓ ਯਾਰ, ਤੁਸੀਂ ਆਪਦੇ ਵਾਲੇ ਦੀ ਗੌਰ ਰੱਖਿਆ ਕਰੋ।
ਕੀ ਗੱਲ ਹੋ ਗਈ ਬਾਈ?
ਪਿੰਡ 'ਚ ਵਾਰਦਾਤਾਂ ਕਰੀ ਜਾਂਦਾ ਇਹ।
ਅੱਛਾ।
ਹੋਰ ਮੈਂ ਸੁਣਿਆ ਇਹਨੇ ਜਨਾਨੀ ਛੇੜਤੀ।
ਮੈਂ ਤਾਂ ਨਹੀਂ ਸੁਣੀ ਬਾਈ ਕੋਈ ਗੱਲ।
ਲੈ ਯਾਰ, ਕਮਾਲ ਦੀ ਗੱਲ ਹੈ, ਤੁਸੀਂ ਇਹਦੇ ਨੱਥ ਨੁੱਥ ਪਾ ਕੇ ਰੱਖੋ।
ਕੋਈ ਨਹੀਂ, ਅੱਜ ਆਉਣ ਦੇ ਫਿਰ ਉਹਨੂੰ ਘਰੇ, ਮੈਂ ਪੁੱਛਦਾ ਉਹਨੂੰ। ਆ ਗਿਆ? ਕੀ ਕਾਰਨਾਮਾ ਕਰਕੇ ਆਇਆ? ਬਹੁਤ ਲਾਂਭੇ ਆ ਰਹੇ ਤੇਰੇ।
ਹਾਂ, ਮੈਂ ਕੀ ਕਰਤਾ? ਕਾਹਦੇ ਲਾਂਭੇ ਆ ਗਏ ਤੈਨੂੰ?
ਜੈਲਾ ਆਇਆ ਸੀ ਉਹਨਾਂ ਦਾ, ਦੱਸ ਕੇ ਗਿਆ ਤੇਰੀ ਕਰਤੂਤ ਬਾਰੇ। ਕਿਉਂ ਸਾਡੇ ਸਿਰ 'ਚ ਖੇਪ ਪਵਾਏਂਗਾ ਤੂੰ?
ਉਹ ਤਾਂ ਉਹੀ ਭੌਂਕਦਾ ਸਾਲਾ, ਮੈਂ ਤਾਂ ਇਹੋ ਜਿਹੇ ਕੁੱਤੇ ਕੰਮ ਦੀ ਧਾਰ ਨਹੀਂ ਕੱਢਦਾ।
ਪੱਕੀ ਖਬਰ ਮਿਲੀ ਆ ਮੈਨੂੰ, ਸਾਲਾ ਜੌਰਾ।
ਮੈਂ ਕੁਝ ਕਰੀ ਨਹੀਂ ਹੈਗਾ।
ਰਹਿ ਨਹੀਂ ਤੂੰ।
ਮੈਂ ਕੀ ਕਰਿਆ?
ਪੱਕੀ ਖਬਰ ਮਿਲੀ ਆ ਮੈਨੂੰ।
ਪੱਕੀ ਖਬਰ ਮਿਲੀ ਆ।
ਕਿਉਂ ਜਾਗਰਾ?
ਕਿਵੇਂ ਆ?
ਵਧੀਆ, ਠੀਕ ਆ, ਤੂੰ ਦੱਸ, ਬਹਿ ਜਾ।
ਬਸ ਯਾਰ, ਕੀ ਦੱਸਾਂ, ਘਰੇ ਕਲੇਸ਼ ਜਿਹਾ ਕਰਕੇ ਰੱਖਦੇ ਨੇ ਰੋਜ਼।
ਕਿਉਂ, ਕਿਹੜੀ ਗੱਲ?
ਹੋਰ ਉਹ ਜੈਲੇ ਪਿੱਛੇ ਲੜ ਕੇ ਫੇਰ ਲੜ ਪਿਆ ਅੱਜ।
ਅੱਛਾ, ਉਹ ਭੈਣ ਦਾ ਚੁਗਲਖੋਰ ਬੰਦਾ ਉਹ।
ਹੋਰ ਯਾਰ, ਕੀ ਕਰੀਏ ਇਹਨਾਂ ਦਾ?
ਰੋਟੀ ਦੇਣੀ ਉਹਨੂੰ ਲੱਗਦੀ ਆ ਔਖੀ, ਜਿੰਨਾ ਚਿਰ ਆਪਦੇ ਘਰੇ ਨਾ ਹੋਵੇ ਨਾ ਕੋਈ। ਤੈਨੂੰ ਵਿਆਹ ਕਰਾਉਣਾ ਚਾਹੀਦਾ।
ਵਿਆਹ ਹੁਣ ਨੰਗੀ ਉਮਰ ਚ ਕੌਣ ਵਿਆਹ ਕਰਾਊ?
ਲੈ, ਵਿਆਹ ਨੂੰ ਨਾਲੇ ਕਰਾਉਣ ਵਾਲਾ ਬੰਦਾ ਚਾਹੀਦਾ।
ਕਰਾਓ ਫਿਰ ਵਿਆਹ, ਕਰੋ ਹੀਲਾ ਕੋਈ।
ਨਾਲੇ ਕੋਈ ਬੰਦਾ ਆਪਣੇ ਲਵੇ ਇੱਕ ਉਸਤਾਦ ਇੱਕ।
ਕਿਹੜਾ?
ਕੰਮ ਤੇਰਾ ਉਹੀ ਕਰ ਸਕਦਾ, ਤੈਨੂੰ ਲੈ ਕੇ ਚੱਲਦਾ ਮੈਂ।
ਚੱਲ ਫਿਰ।
ਆ ਜਾ। ਕੀ ਹਾਲ ਆ ਸੁੱਖੇ?
ਵਧੀਆ ਬਸ।
ਬਸ ਤੇਰੇ ਲਈ ਵੀ ਆਏ ਤੇ ਕੰਮ ਅੜ ਗਿਆ ਤੀ ਆਪਣਾ ਇੱਕ।
ਅੱਛਾ।
ਹੋਰ।
ਕਿਹੜਾ ਕੰਮ ਹੈ?
ਕੰਮ ਤਾਂ ਆਹ ਦਾ ਗਾ, ਆਹ ਬਾਈ ਦਾ।
ਅੱਛਾ।
ਘਰਦੇ ਨੂੰ ਤੰਗ ਕਰਦੇ ਨੇ ਤੰਗ, ਵੀਰ ਭਰਜਾਈ ਰੋਟੀ ਦੇਣੋਂ ਹੁਣ ਹਟ ਗਏ।
ਅੱਛਾ ਅੱਛਾ।
ਵਿਆਹ ਦਾ ਕੰਮ ਇਹਨੂੰ ਕਿਹਾ ਵੀ ਕੰਮ ਤੂੰ ਹੀ ਕਰ ਸਕਦਾ, ਹੋਰ ਕੋਈ ਕਰ ਨਹੀਂ ਸਕਦਾ ਪਿੰਡ 'ਚ।
ਵਿਆਹ ਦਾ ਯਾਰ ਹੈਗਾ ਤਾਂ ਵੱਡਾ ਕੰਮ ਆ, ਦੇਖ ਉਹ ਛੱਡਣਾ ਪੈਂਦਾ ਨਾ ਉਹਦਾ ਕੰਮ ਯਾਰ, ਕੰਮ ਮੈਂ ਛੱਡ ਨਹੀਂ ਸਕਦਾ। ਆਊ ਮੇਰੇ ਕਪੈਣ ਕੱਲ ਨੂੰ ਦੇਖ। ਜਾਂ ਤਾਂ ਮੇਰੇ ਨਾਲ ਯਾਰ ਕੰਮ ਕਰਾ ਦਿਓ ਤੁਸੀਂ ਅੱਜ।
ਕੋਈ ਨਹੀਂ, ਕੰਮ ਕਰਾ ਦਾਨੇ ਆ।
ਕਰਵਾ, ਸੇਵਾ ਕਰੇਗਾ ਫੇਰ ਹੀ ਮੇਵਾ ਮਿਲੂ।
ਕੋਈ ਚੱਕਰ ਹੀ ਨਹੀਂ ਕੰਮ ਦਾ ਤਾਂ।
ਚਲੋ ਆਜੋ ਫਿਰ ਚੱਲਦੇ ਆਂ ਜੀ।
ਚੱਲ।
ਚੱਕ ਵੀ ਚੱਕ ਦੇ ਕੰਮ, ਵਿਆਹ ਵਾਸਤੇ ਮੈਂ ਕਹਿੰਦਾ ਕਰਨਾ ਪੈਂਦਾ।
ਫੇਰੇ ਬਣੂ ਤੇਰਾ ਕੰਮ।
ਹਾਂ।
ਕੋਈ ਨਹੀਂ, ਕੋਈ ਨਹੀਂ।
ਹਾਂ, ਔਖਾ ਨਹੀਂ ਹੈਗਾ।
ਠੀਕ ਹੈ ਜੀ, ਠੀਕ।
ਹੋਰ ਕੰਮ ਤਾਂ ਕਰਨੀ ਪਊ ਫਿਰ ਤੈਨੂੰ ਆ ਤੇ ਫੇਰੇ ਰੋਟੀ ਚੱਲੂ ਤੇਰੀ ਜੇ ਕੰਮ ਕਰੇਗਾ।
ਹੂੰ।
ਚੱਕ ਦੇ ਕੰਮ ਆ ਜਿਹੜਾ ਤੇਰੇ ਸਾਧ ਕੇ ਤੇਰੇ ਕੰਡਾ ਹੀ ਕੰਡਾ ਤੇਰਾ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਓਏ, ਕੀ ਹੋ ਗਿਆ?
ਕੁਛ ਨਹੀਂ।
ਉਹ ਕੀ ਹੋ ਗਿਆ ਤੈਨੂੰ ਉੱਥੇ?
ਕੁਛ ਨਹੀਂ, ਚੱਲਦੇ ਆ।
ਅੱਛਾ।
ਹੂੰ।
ਕੀ ਹਾਲ ਆ ਬਾਈ ਰੂਪਾ?
ਵਧੀਆ ਬਈ, ਹੋਰ? ਕੀ ਹਾਲ ਆ?
ਹੋਰ ਵਧੀਆ, ਖੇਤੀਬਾੜੀ?
ਹਾਂ, ਵਧੀਆ ਕੀਤੀ ਵਾ।
ਬਾਈ, ਮੈਂ ਉੜਦੀ ਉੜਦੀ ਗੱਲ ਸੁਣੀ ਆ ਵੀ ਤੁਹਾਡੇ ਨਾਲ ਜਾਗਰ ਵਿਆਹ ਕਰਾ ਰਿਹਾ।
ਕਰਾਉਂਦਾ ਕਰਾ ਲੈਣ ਦੇ ਫਿਰ।
ਪਾਗਲ ਹੋਇਆ ਯਾਰ, 10 ਕਿੱਲੇ ਜ਼ਮੀਨ ਆ, ਜੇ ਉਹਨੇ ਵਿਆਹ ਕਰਾ ਲਿਆ ਤੇਰੇ ਕੋਲ ਤਾਂ ਪੰਜੇ ਰਹਿ ਜਾਣਗੇ।
ਫਿਰ ਹੱਲ ਦੱਸ ਬਈ, ਕੀ ਹੈ ਇਹਦਾ ਹੋਰ?
ਹੱਲ ਤੈਨੂੰ ਮੈਂ ਦੱਸਦਾ।
ਕੀ ਬਈ?
ਆਪਾਂ ਕੋਈ ਬੰਦਾ ਵਿੱਚ ਪਾ ਕੇ ਸਮਝਾਉਣੇ ਉਹਨੂੰ।
ਅੱਛਾ।
ਹੂੰ।
ਸਤਿ ਸ਼੍ਰੀ ਅਕਾਲ ਬਈ।
ਪੁੱਤ ਓਏ, ਜਾ ਜਾਗਰ ਨੂੰ ਲਿਆ ਬੁਲਾ ਕੇ।
ਹਾਂ ਤਾਇਆ। ਲਿਆਉਣਾ।
ਆ ਵੀ ਜਾਗਰਾ, ਬੈਠ। ਹੋਰ ਕਿਵੇਂ ਆ?
ਠੀਕ ਹੈ ਜੀ, ਤੁਸੀਂ ਦੱਸੋ।
ਉਹ ਜਾਗਰਾ, ਤੈਂ ਕੀ ਰੂਪ ਨਾਲ ਰੌਲਾ ਜਿਹਾ ਕਰ ਰੱਖਿਆ? ਊਈਂ ਨਹੀਂ ਬੌਲਾ ਬਣੀਦਾ ਹੁੰਦਾ, ਸਮਝ ਜਿਆ ਕਰ।
ਮੈਂ ਕੀ ਕਰਿਆ? ਇਹ ਆਪੇ ਤੰਗ ਕਰਦੇ ਨੇ ਮੈਨੂੰ। ਮੈਂ ਸਾਰੇ ਕੰਮ ਕਰਦਾ, ਨਾਲੇ ਘਰ ਦੇ ਨਾਲੇ ਖੇਤ ਦੇ। ਇਹਨਾਂ ਨੂੰ ਵੀ ਕਹਿ ਕੁਛ।
ਰੂਪ ਦੇਖ।
ਮੈਂ ਕੀ ਕਰਾਂ, ਸਾਲਾ ਲਾਂਭੇ ਲਿਆਉਂਦਾ ਪਿੰਡ ਚੋਂ।
ਉਹ ਤਾਂ ਮੈਂ ਇਹਨੂੰ ਸਮਝਾ ਦੂੰਗਾ, ਕੋਈ ਗੱਲ ਨਹੀਂ।
ਮੈਂ ਗਲਤ ਕੰਮ ਤਾਂ ਨਾ ਕਰੇ, ਮੈਂ ਇਹਨੂੰ ਰੋਕਿਆ ਅੱਗੇ ਪਹਿਲਾਂ ਕਦੇ?
ਤੇ ਆ ਛੋਟੇ ਭਾਈ ਜਾਗਰਾ, ਦੇਖ ਜਾਗਰਾ, ਮੈਂ ਉਹਨੂੰ ਵੀ ਸਮਝਾਤਾ, ਤੈਨੂੰ ਵੀ ਸਮਝਾਉਣਾ, ਠੀਕ ਆ? ਲੋਕਾਂ ਦਾ ਕੀ ਹੈ, ਲੋਕ ਤੁਹਾਡੇ ਤੇ ਰਾਜੀ ਨਹੀਂ ਹੈਗੇ, ਠੀਕ ਆ? ਤੇ ਉਹ ਤੈਨੂੰ ਰੋਟੀ ਪਾਣੀ ਦੇਊਗਾ, ਸਾਰਾ ਕੁਝ ਕਰੂਗਾ, ਜ਼ਮੀਨ ਤੂੰ ਸਾਰੀ ਜਾਇਦਾਦ ਉਹਦੇ ਨਾਂ ਲਵਾ ਦੇ।
ਚੱਲ ਭਾਈ, ਜਿਵੇਂ ਤੂੰ ਕਹਿਣਾ ਉਵੇਂ ਕਰ ਲਾਨੇ ਆ, ਕੋਈ ਨਹੀਂ।
ਚਲੋ ਵਿਹਲੜਾ, ਜਾ ਕੇ ਕੱਖ ਪਾ ਮੈਸਾਂ ਨੂੰ, ਡੰਗਰ ਭੁੱਖੇ ਮਰ ਰਹੇ ਨੇ।
ਪਾ ਦਾਂ ਨਾ ਕੱਖ।
ਚੱਲ ਚੱਲ, ਤੂੰ ਕੱਖ ਪਾ ਉਰੇ, ਤੇ ਪਿਆ ਰਹਿੰਦਾ ਸਾਰਾ ਦਿਨ।